ਲਓ ਜੀ, ਹਾਜ਼ਰ ਹਾਂ ਇੱਕ ਵਾਰ ਫੇਰ ਤੁਹਾਡੇ ਨਾਲ। ਅੱਜ ਆਪਾਂ ਬਣਾਉਣੀਆਂ ਸਿੱਖਦੇ ਹਾਂ ਜੀ ਫੁੱਲਾਂ ਦੀਆਂ ਡੰਡੀਆਂ। ਜਿਵੇਂ ਆਪਾਂ ਹੁਣ ਤੱਕ ਡਿਜ਼ਾਈਨ ਸਿੱਖ ਲਏ ਨੇ ਕਾਫੀ ਬਣਾਉਣੇ, ਤਾਂ ਉਹਦੇ ਵਾਸਤੇ ਆਪਾਂ ਨੂੰ ਡੰਡੀਆਂ ਬਣਾਉਣ ਦੀ ਜ਼ਰੂਰਤ ਪੈਂਦੀ ਹੈ। ਮੈਨੂੰ ਇੰਸਟਾਗ੍ਰਾਮ 'ਤੇ ਕਾਫੀ ਮੈਸੇਜ ਆ ਜਿਹੜੇ ਇਹਦੇ ਮਿਲ ਰਹੇ ਸੀ ਕਿ ਡੰਡੀਆਂ ਬਣਾਉਣੀਆਂ ਸਿੱਖੋ। ਇੱਕ ਪੱਤੀਆਂ ਬਣਾਉਣ ਬਾਰੇ ਵੀ ਮੈਸੇਜ ਆਇਆ ਹੋਇਆ ਹੈ, ਤਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਪੱਤੀਆਂ ਜਾਂ ਫੁੱਲ ਬਣਾਉਣੇ ਸਿੱਖਾਂਗੇ। ਹੁਣ ਆਪਾਂ ਬਣਾਉਣੇ ਸਿੱਖਦੇ ਹਾਂ ਡੰਡੀਆਂ। ਤਿੰਨ ਚਾਰ ਤਰੀਕੇ ਦੀਆਂ ਡੰਡੀਆਂ ਨੇ ਜਿਹੜੀਆਂ ਕਾਮਨਲੀ ਆਪਾਂ ਬਣਾ ਸਕਦੇ ਹਾਂ ਜਾਂ ਯੂਜ਼ ਹੁੰਦੀਆਂ ਨੇ, ਜਿਹੜੇ ਵੀ ਕਾਮਨ ਟਾਂਕੇ ਯੂਜ਼ ਹੁੰਦੇ ਨੇ ਡੰਡੀਆਂ ਵਾਸਤੇ, ਆਪਾਂ ਉਹ ਅੱਜ ਬਣਾਉਣਾ ਸਿੱਖਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਆਪਾਂ running stitch ਸਿੱਖਾਂਗੇ। ਆਪਾਂ ਪਹਿਲਾਂ ਯੂਜ਼ ਵੀ ਕਰ ਚੁੱਕੇ ਹਾਂ ਇਸ ਸਟਿਚ ਨੂੰ। ਤਾਂ ਇਹ ਸਭ ਤੋਂ ਆਸਾਨ ਸਟਿਚ ਆ ਅਤੇ ਪਹਿਲਾ ਸਟੈਪ ਆ। ਅਗਰ ਆਪਾਂ ਡੰਡੀਆਂ, ਆਪਾਂ ਨੂੰ ਬਿਲਕੁਲ ਵੀ ਕੁਛ ਵੀ ਨਹੀਂ ਆਉਂਦਾ, ਕੋਈ ਟਾਂਕਾ ਨਹੀਂ ਆਉਂਦਾ, ਤਾਂ ਆਪਾਂ running stitch ਦੇ ਨਾਲ ਜਿਹੜਾ ਡੰਡੀਆਂ ਬਣਾ ਸਕਦੇ ਹਾਂ। ਤਾਂ ਉਹਦੇ ਲਈ ਕੀ ਕਰਨਾ, ਇੱਕ ਸਟੈਪ ਤੋਂ, ਇੱਕ ਸਿਰੇ ਤੋਂ ਆਪਾਂ ਸੂਈ ਆ ਜਿਹੜੀ ਉਹ ਉੱਪਰ ਲੈ ਲਵਾਂਗੇ। ਤਾਂ ਸਿੰਪਲੀ ਆਪਾਂ ਜਿਹੜਾ ਟਾਂਕਾ ਭਰਨਾ ਹੈ, ਸਾਈਜ਼ ਥੋੜ੍ਹਾ ਆਪਣੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ ਜਿੰਨਾ ਕੁ ਰੱਖਣਾ। ਤਾਂ ਇਹ ਆਪਾਂ ਡੰਡੀਆਂ ਵਾਸਤੇ ਇਹ ਸਟੈਪ ਜਿਹੜਾ ਜਾਂ ਇਹ ਟਾਂਕਾ ਜਿਹੜਾ ਯੂਜ਼ ਕਰ ਸਕਦੇ ਹਾਂ। ਬਿਲਕੁਲ ਨਾਲ ਨਾਲ ਆਪਾਂ ਥੋੜ੍ਹਾ ਥੋੜ੍ਹਾ ਜਗ੍ਹਾ ਛੱਡਦੇ ਹੋਏ ਇਹ ਸਟੈਪ ਆ ਜਿਹੜਾ ਕਰਨਾ। ਜਿਵੇਂ ਆਪਾਂ ਇੱਥੇ ਥੋੜ੍ਹੀ ਜਿਹੀ ਜਗ੍ਹਾ ਤੋਂ ਸੂਈ ਉੱਪਰ ਲਿਆਂਦੀ ਆ, ਜਗ੍ਹਾ ਛੱਡ ਕੇ ਦੇਖੋ ਇੰਨਾ ਕੁ ਤੋਪਾ ਭਰਨਾ ਆਪਾਂ। ਇਹ ਆਪਣਾ ਕਲਰ ਹੋ ਗਿਆ ਥਰੈਡ ਦਾ, ਇਹ ਥਰੈਡ ਹੋ ਗਿਆ। ਤੇ ਇੰਨਾ ਕੁ ਆਪਾਂ ਗੈਪ ਛੱਡ ਕੇ ਫਿਰ ਇੱਦਾਂ ਹੀ ਸੇਮ, ਚਾਹੇ ਤੁਸੀਂ ਸਿੱਧੇ ਇੱਦਾਂ ਹੀ ਭਰ ਲਓ ਉੱਪਰੋਂ ਉੱਪਰ ਹੀ, ਚਾਹੇ ਤੁਸੀਂ ਜੇ ਤੁਹਾਨੂੰ ਆਹ ਚੀਜ਼ ਇੱਦਾਂ ਨਹੀਂ ਕਰਨੀ ਆਉਂਦੀ ਤਾਂ ਤੁਸੀਂ ਇੱਕ ਵਾਰੀ ਸੂਈ ਹੈ ਜਿਹੜੀ ਉਹ ਨੀਚੇ ਲੈ ਜਾਓ। ਜਿਵੇਂ ਇੱਥੋਂ ਆਪਾਂ ਨੀਚੇ ਲੈ ਜਾਵਾਂਗੇ ਤਾਂ ਇਹਦੇ ਨਾਲ ਹੀ ਫਿਰ ਆਪਾਂ ਉੱਪਰ ਲਿਆਵਾਂਗੇ। ਤਾਂ ਤੁਸੀਂ ਇਹ ਚੀਜ਼ ਵੀ ਕਰ ਸਕਦੇ ਹੋ ਤੇ ਨਹੀਂ ਤਾਂ ਫਿਰ ਇਹ ਸਿੰਪਲੀ ਇੱਦਾਂ ਵੀ ਤੁਸੀਂ ਕਰ ਸਕਦੇ ਹੋ। ਜਦੋਂ ਆਪਾਂ ਸਿੰਧੀ ਬੂਟੀ ਦਾ ਜਿਹੜਾ ਸੂਟ ਤਿਆਰ ਕੀਤਾ ਸੀ, ਉਹਦੇ ਵਿੱਚ ਆਪਾਂ ਬਾਕਸ ਆ ਜਿਹੜੇ ਉਹ ਇਸ ਟਾਂਕੇ ਦੇ ਨਾਲ ਬਣਾਏ ਸੀ। ਤਾਂ ਤੁਸੀਂ ਇਹ ਟਾਂਕੇ ਨਾਲ ਡੰਡੀਆਂ ਵੀ ਬਣਾ ਸਕਦੇ ਹੋ ਤੇ ਇੱਦਾਂ ਜਿੱਦਾਂ ਆਪਾਂ ਸਿੰਧੀ ਬੂਟੀ ਦੇ ਸੂਟ ਤਿਆਰ ਕਰਨ ਵੇਲੇ ਡਿਜ਼ਾਈਨ ਬਣਾਏ ਸੀ, ਤਾਂ ਇੱਦਾਂ ਕੋਈ ਤੁਸੀਂ ਡਿਜ਼ਾਈਨ ਵੀ ਬਣਾ ਸਕਦੇ ਹੋ। ਦੇਖੋ, ਇਹ ਚੀਜ਼ ਤੁਸੀਂ ਯੂਜ਼ ਕਰ ਸਕਦੇ ਹੋ ਡੰਡੀਆਂ ਬਣਾਉਣ ਵਾਸਤੇ, ਚਾਹੇ ਫੁੱਲ ਦੀ ਡੰਡੀ ਬਣਾਉਣੀ ਹੈ, ਚਾਹੇ ਤੁਸੀਂ ਪੱਤੀਆਂ ਦੀ, ਜਿਹੜੀਆਂ ਪੱਤੀਆਂ ਨੇ ਉਹਦੇ ਸੈਂਟਰ ਵਿੱਚ ਵੀ ਆਪਾਂ ਡੰਡੀ ਬਣਾਉਣੀ ਹੁੰਦੇ ਹਾਂ ਨਾ, ਦੋ ਦੋ ਪੱਤੀਆਂ ਲਾ ਦਿੰਦੇ ਹਾਂ ਦੋਨੇ ਸਾਈਡ 'ਤੇ, ਜਿਵੇਂ ਵੀ ਲਾਉਣੇ ਆ, ਤਾਂ ਉਹਦੇ ਵਾਸਤੇ ਵੀ ਤੁਸੀਂ ਜਿਹੜਾ ਇਹ ਸਟਿਚ ਜਾਂ ਟਾਂਕਾ ਇਹ ਯੂਜ਼ ਕਰ ਸਕਦੇ ਹੋ। ਦੇਖੋ, ਇੱਦਾਂ ਇੱਕ ਵਾਰੀ 'ਚ ਹੀ ਇਹ ਸਾਰੀ ਬਣ ਜੂਗੀ। ਸੂਈ ਜਦੋਂ ਤੁਸੀਂ ਚੱਕ ਦੱਬ ਕਰੀ ਜਾਓਗੇ, ਇੱਕ ਵਾਰੀ 'ਚ ਹੀ ਸਾਰੀ ਜਿਹੜੀ ਡੰਡੀ ਬਣ ਜੂਗੀ ਤੁਹਾਡੇ ਸੂਈ ਦੇ ਸਾਈਜ਼ ਦੇ ਹਿਸਾਬ ਨਾਲ। ਤੇ ਨਹੀਂ ਤਾਂ ਫਿਰ ਤੁਸੀਂ ਇੱਕ ਵਾਰੀ ਇੱਦਾਂ ਨੀਚੇ ਲੈ ਗਏ ਤੇ ਦੂਸਰੀ ਵਾਰ ਐ ਉੱਪਰ ਲਿਆਏ, ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਜਿਹੜਾ ਤੁਸੀਂ ਇਹ ਸਟਿਚ ਭਰਦੇ ਜਾਣਾ ਤੇ ਇਹ ਤੁਹਾਡਾ ਜਿਹੜਾ ਕੰਪਲੀਟ ਹੋ ਜਾਏਗਾ। ਜਿੰਨਾ ਜਿੱਧਰ ਨੂੰ ਮਰਜ਼ੀ, ਇਹ ਜ਼ਰੂਰੀ ਨਹੀਂ ਕਿ ਜਿਵੇਂ ਆਪਾਂ ਸਿੱਧਾ ਬਣਾ ਲਿਆ, ਇਹਨੂੰ ਸਰਕਲ ਦੇ ਵਿੱਚ ਇੱਦਾਂ ਰਾਊਂਡ ਕਰ ਲਓ, ਕਰਵ ਦੇ ਲਓ, ਜਿਵੇਂ ਵੀ ਤੁਸੀਂ ਤੁਹਾਡਾ ਡਿਜ਼ਾਈਨ ਆ। ਡਿਜ਼ਾਈਨ ਦੇ ਵਿੱਚ ਸਿੱਧੀਆਂ ਡੰਡੀਆਂ ਘੱਟ ਹੀ ਹੁੰਦੀਆਂ ਨੇ ਵੈਸੇ, ਕਾਫੀ ਵਿੰਗ ਵੱਲ ਜਿਹੜੇ ਕਰਵ ਦਿੱਤੀ ਹੁੰਦੀ ਆ, ਤਾਂ ਉਹ ਵੀ ਜਿਵੇਂ ਛਪਾਈ ਦੇ ਉੱਤੇ ਉੱਤੇ ਆਪਾਂ ਇਹਨੂੰ ਜਿਹੜਾ ਕਵਰ ਕਰਨਾ ਹੁੰਦਾ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਸਫਾਈ ਦੇ ਨਾਲ ਵੀ ਬਣੂਗੀ ਤੇ ਜਿਹੜੀ ਬਣਾਉਣੀ ਆ ਉਹ ਆਸਾਨ ਵੀ ਆ। ਇਹ ਡੰਡੀ ਜਿਹੜੀ ਬਣਾਉਣੀ ਬਿਲਕੁਲ ਆਸਾਨ ਹੈ। ਇਹ ਥੋੜ੍ਹਾ ਜਿਹਾ ਇਹਦਾ ਇਹ ਧਿਆਨ ਰੱਖਣਾ ਪਊਗਾ ਵੀ ਇਹਦਾ ਜਿਹੜਾ ਸਟਿਚ ਆ ਨਾ ਸੇਮ ਹੋਵੇ, ਇਹ ਨਾ ਹੋਵੇ ਵੀ ਇੱਕ ਸਟਿਚ ਤੁਹਾਡਾ ਵੱਡਾ ਹੈ, ਦੂਸਰਾ ਬਿਲਕੁਲ ਛੋਟਾ ਹੈ, ਤਾਂ ਉਹਦੇ ਨਾਲ ਜਿਹੜੀ ਸਫਾਈ ਨਹੀਂ ਆਉਂਦੀ, ਸੋਹਣਾ ਨਹੀਂ ਲੱਗਦਾ ਡਿਜ਼ਾਈਨ। ਤਾਂ ਇੱਦਾਂ ਤੁਸੀਂ ਇਹ ਸਟਿਚ ਬਣਾ ਸਕਦੇ ਹੋ। ਤਾਂ ਹੁਣ ਆਪਾਂ ਦੂਸਰੇ ਤਰੀਕੇ ਨਾਲ ਬਣਾਉਣੇ ਆ ਡੰਡੀ। ਇਹ ਬਿਲਕੁਲ ਆਸਾਨ, ਬਿਲਕੁਲ ਹੀ ਬੇਸਿਕ ਸਟੈਪ ਹੈ ਇਹ, ਬਿਲਕੁਲ ਬੇਸਿਕ, ਠੀਕ ਹੈ। ਇਹ ਤੁਸੀਂ ਆਸਾਨੀ ਨਾਲ ਜਿਹੜਾ ਬਣਾ ਸਕਦੇ ਹੋ, ਟਰਾਈ ਕਰ ਲਿਓ ਇਹਨੂੰ। ਜੇ ਤੁਹਾਨੂੰ ਹਾਲੇ ਕੁਛ ਵੀ ਨਹੀਂ ਆਉਂਦਾ ਨਾ, ਤਾਂ ਤੁਸੀਂ ਸਿੰਧੀ ਬੂਟੀ ਤਾਂ ਸਿੱਖ ਹੀ ਲਈ ਆ ਹੁਣ ਤੱਕ, ਤਾਂ ਇਹ ਡੰਡੀ ਆ ਜਿਹੜੀ ਤੁਸੀਂ ਯੂਜ਼ ਕਰ ਸਕਦੇ ਹੋ, ਬਿਲਕੁਲ ਆਸਾਨ ਹੈ ਤੇ ਤੁਸੀਂ ਆਰਾਮ ਨਾਲ ਬਣਾ ਲਓਗੇ। ਤੇ ਹੁਣ ਆਪਾਂ ਦੂਸਰੇ ਤਰੀਕੇ ਦੀ ਡੰਡੀ ਬਣਾਉਣੇ ਆ। ਇਹ running stitch ਸੀ। ਦੂਜੇ ਨੰਬਰ ਤੇ ਹੁਣ ਆਪਾਂ back stitch ਯੂਜ਼ ਕਰਾਂਗੇ, back stitch, ਠੀਕ ਹੈ। back stitch ਜਿਵੇਂ ਆਪਾਂ ਇਹ ਸਟੈਪ ਲੈ ਲਿਆ, ਥੋੜ੍ਹਾ ਜਿਹਾ ਮੈਂ ਵੱਡਾ ਹੀ ਜਿਹੜਾ ਟਾਂਕਾ ਭਰਾਂਗੀ ਤਾਂ ਕਿ ਤੁਹਾਨੂੰ ਦਿਸ ਸਕੇ। ਦੇਖੋ, ਇੰਨਾ ਕੁ ਤੁਹਾਨੂੰ ਦਿਖਦਾ। ਤਾਂ ਹੁਣ ਇੰਨਾ ਹੀ ਅੱਗੇ ਸੂਈ ਕੱਢਣੀ ਆ। ਦੇਖੋ, ਇਹ ਜਿਹੜਾ ਆਪਣਾ ਟਾਂਕਾ ਸੀਗਾ, ਇੰਨੇ ਟਾਂਕੇ ਨੂੰ ਛੱਡ ਕੇ ਸੂਈ ਕੱਢਣੀ ਆਪਾਂ। ਦੇਖੋ, ਇਹਦੇ ਵਿੱਚ ਤਾਂ ਇੰਨਾ ਇੰਨਾ ਗੈਪ ਰਹਿੰਦਾ ਸੀ ਨਾ, ਇਹਦੇ ਵਿੱਚ ਗੈਪ ਨਹੀਂ ਰਹਿਣਾ। ਜਿਹੜਾ back stitch ਇਹਦੇ ਵਿੱਚ ਗੈਪ ਨਹੀਂ ਰਹਿਣਾ। ਹੁਣ ਅੱਗੇ ਤਾਂ ਚੱਲ ਗਏ, ਹੁਣ ਇੱਥੋਂ ਸੂਈ ਵਾਪਸ ਲੈਣੀ ਆ। ਦੇਖੋ, ਤਾਂ ਇਹ ਪੂਰਾ ਕਵਰ ਹੁੰਦਾ। ਇਹ ਜਿਹੜੀ ਡੰਡੀ ਆ, ਇਹਦੇ ਵਿੱਚ ਗੈਪ ਨਹੀਂ ਰਹੂਗਾ, ਪੂਰਾ ਕਵਰ ਹੋਊਗਾ। ਜਿੰਨਾ ਕੁ ਸਟੈਪ ਦਾ ਸਾਈਜ਼ ਰੱਖਣਾ ਤੁਸੀਂ, ਓਨਾ ਸਟੈਪ ਤੋਂ ਅੱਗੇ ਜਿਹੜਾ ਥ੍ਰੈਡ ਉੱਪਰ ਲਿਆਉਣਾ ਤੇ ਉਹਦੀ ਜੜ 'ਚ ਜਿਹੜਾ ਪਹਿਲਾ ਆਪਣਾ ਜਿਹੜਾ ਇਹ ਵਾਲਾ ਪਹਿਲਾ ਸਟਿਚ ਹੈ, ਇਹਦੀ ਜੜ ਵਿੱਚੋਂ ਜਿਹੜਾ ਆਪਾਂ ਨੀਚੇ ਲੈ ਕੇ ਜਾਣਾ, ਠੀਕ ਹੈ। ਦੇਖੋ, ਬਿਲਕੁਲ ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਇਹ ਸਟਿਚ ਹੈ ਜਿਹੜਾ ਸੇਮ ਰੱਖਣਾ ਸਾਈਜ਼, ਜਿੰਨਾ ਸਟਿਚ ਦਾ ਸਾਈਜ਼ ਆ ਓਨਾ ਛੱਡ ਕੇ ਸੂਈ ਨੂੰ ਉੱਪਰ ਲਿਆਉਣਾ ਤੇ ਪਿਛਲੇ ਸਟਿਚ ਦੀ ਜੜ ਵਿੱਚੋਂ ਸੂਈ ਹੈ ਜਿਹੜੀ ਨੀਚੇ ਲੈ ਜਾਣੀ ਹੈ। back stitch ਇਹਨੂੰ ਇਸ ਕਰਕੇ ਕਹਿੰਦੇ ਆ ਕਿ ਪਿੱਛੇ ਨੂੰ ਆਉਂਦਾ, ਜਿਵੇਂ ਇੱਥੇ ਸੂਈ ਕੱਢ ਲਈ ਨਾ, ਤਾਂ ਇਹ ਬੈਕ ਨੂੰ ਆਏਗਾ। ਦੇਖੋ, ਇੱਧਰ ਨੂੰ ਆ ਕੇ ਕਵਰ ਹੋਊਗਾ ਪਿੱਛੇ, ਨਹੀਂ ਤਾਂ ਆਪਾਂ ਅੱਗੇ ਨੂੰ ਜਾਂਦੇ ਹੁੰਦੇ ਹਾਂ ਨਾ, ਇਹ ਕਵਰ ਆ ਜਿਹੜਾ ਪਿੱਛੇ ਨੂੰ ਆ ਕੇ ਆਉਂਦਾ, ਧਾਗਾ ਜਿਹੜਾ ਪਿੱਛੇ ਨੂੰ ਆਉਂਦਾ, ਫਿਰ ਇਹ ਸਟਿਚ ਬਣਦਾ, ਇਸ ਲਈ ਇਹਨੂੰ back stitch ਕਹਿ ਦਿੰਦੇ ਨੇ। ਤਾਂ ਇਹ ਵੀ ਬਿਲਕੁਲ ਸਿੰਪਲ ਆ। ਦੇਖੋ, ਇਹ ਇਸ ਸਟਿਚ ਵਿੱਚ ਥੋੜ੍ਹਾ ਜਿਹਾ ਗੈਪ ਰਹਿੰਦਾ ਸੀ, ਇਹ ਵੀ ਬਹੁਤ ਸੋਹਣਾ ਲੱਗ ਰਿਹਾ। ਦੇਖੋ, ਇੰਨਾ ਕੁ ਗੈਪ ਵੀ, ਤੇ ਇਹਦੇ ਵਿੱਚ ਜਿਹੜਾ ਗੈਪ ਨਹੀਂ ਰਹੂਗਾ, ਇਹ ਸਾਰੀ ਡੰਡੀ ਆ ਜਿਹੜੀ ਇਹਦੇ ਨਾਲ ਕਵਰ ਹੋਊਗੀ। ਤਾਂ ਇਹ ਸਟਿਚ ਵੀ ਤੁਸੀਂ ਯੂਜ਼ ਕਰ ਸਕਦੇ ਹੋ ਡੰਡੀ ਬਣਾਉਣ ਲਈ, ਆਮ ਯੂਜ਼ ਹੁੰਦਾ ਇਹ ਵਾਲਾ ਸਟਿਚ। ਤਾਂ ਇਹਨੂੰ ਹੁਣ ਆਪਾਂ ਫਟਾਫਟ ਕੰਪਲੀਟ ਕਰ ਦਿੰਦੇ ਹਾਂ। ਦੇਖੋ, ਲਓ ਜੀ, ਇਹ ਆਪਾਂ ਸਟਿਚ ਕੰਪਲੀਟ ਕਰ ਲਿਆ, ਠੀਕ ਹੈ। ਇਹ ਆਪਣਾ ਹੋ ਗਿਆ running stitch, ਇਹ ਹੋ ਗਿਆ back stitch. ਹੁਣ ਆਪਾਂ ਨੈਕਸਟ ਸਿੱਖਦੇ ਹਾਂ ਜੀ ਸਟੈਮ ਸਟਿਚ, ਜਿਹੜਾ ਸਪੈਸ਼ਲ ਡੰਡੀ ਵਾਸਤੇ ਹੀ ਹੁੰਦਾ, ਡੰਡੀ ਟਾਂਕਾ ਕਹਿ ਲਓ। ਹੁਣ ਆਪਾਂ ਇਹ ਸਿੱਖਦੇ ਹਾਂ, ਯੂਜ਼ ਤੁਸੀਂ ਜਿਹੜਾ ਮਰਜ਼ੀ ਕਰ ਲਿਓ, ਠੀਕ ਹੈ। ਸਟੈਮ ਸਟਿਚ ਲਈ ਕੀ ਕਰਨਾ ਆਪਾਂ, ਇੱਥੇ ਸੂਈ ਕੱਢ ਲਈ, ਇਹ ਤੋਂ ਥੋੜ੍ਹਾ ਜਿਹਾ ਮੈਂ ਵੱਡਾ ਭਰ ਕੇ ਦਿਖਾਵਾਂਗੀ ਤਾਂ ਕਿ ਤੁਹਾਨੂੰ ਸਮਝ ਆ ਸਕੇ। ਜਿਵੇਂ ਐਡਾ ਉਂਝ ਤੁਸੀਂ ਛੋਟੇ ਤੋਂ ਛੋਟਾ ਭਰ ਸਕਦੇ ਹੋ, ਉਨੀ ਜਿਹੜੀ ਫਿਨਿਸ਼ਿੰਗ ਵੱਧ ਆਏਗੀ, ਸਫਾਈ ਆਊਗੀ। ਤਾਂ ਹੁਣ ਆਪਾਂ ਜਿਵੇਂ ਇੱਥੋਂ ਸੂਈ ਲੈ ਗਏ, ਇੱਥੇ ਸੂਈ ਲੈ ਗਏ ਨਾ, ਇਹਦੇ ਸੈਂਟਰ ਵਿੱਚੋਂ ਬਾਹਰ ਲੈ ਕੇ ਆਉਣੀ ਆ, ਠੀਕ ਹੈ। ਇੱਥੋਂ ਸੂਈ ਲਿਆਂਦੀ ਸੀ ਨਾ ਆਪਾਂ ਉੱਪਰ, ਇੱਥੋਂ ਆਪਾਂ ਨੀਚੇ ਲੈ ਗਏ। ਹੁਣ ਇਹ ਇੱਕ ਜਿਵੇਂ ਤੁਹਾਨੂੰ ਦਿਖਾਵਾਂ, ਐਡਾ ਸਟਿਚ ਬਣ ਗਿਆ, ਇਹ ਆਹ ਵਾਲਾ ਬਣ ਗਿਆ ਨਾ, ਪਰ ਇਹਨੂੰ ਖਿੱਚਣਾ ਨਹੀਂ, ਪਹਿਲਾਂ ਆਪਾਂ ਇਹਨੂੰ ਢਿੱਲ ਰੱਖਾਂਗੇ। ਢਿੱਲ ਰੱਖ ਕੇ ਇਹਦੇ ਵਿੱਚ ਦੀ ਸੂਈ ਲਿਆਉਣੀ ਆ ਬਾਹਰ ਇੱਥੋਂ ਦੀ, ਫਿਰ ਇਹਨੂੰ ਟਾਈਟ ਕਰ ਦੇਣਾ। ਹੁਣ ਕੀ ਕਰਨਾ, ਹੁਣ ਓਡਾ ਹੀ ਸਟਿਚ ਜਿੱਡਾ ਆਹ ਸਟਿਚ ਹੈ ਨਾ ਆਪਣਾ, ਐਡਾ ਸਟਿਚ ਆਪਾਂ ਹੋਰ ਭਰ ਲਾਂਗੇ। ਭਰ ਲਿਆ। ਹੁਣ ਫਿਰ ਇੱਥੋਂ ਬਾਹਰ ਲਿਆਉਣਾ ਇਹਦੇ ਵਿੱਚ ਦੀ, ਜਿਹੜਾ ਇਹਦਾ ਗੈਪ ਹੁੰਦਾ ਨਾ ਉਹਦੇ ਵਿੱਚੋਂ ਦੀ ਇਹ ਬਾਹਰ ਆਊਗਾ। ਆਹ ਚੀਜ਼ ਬਣੂਗੀ, ਦੇਖੋ। ਇੱਦਾਂ ਹੀ ਫੇਰ ਇੱਥੋਂ ਨੀਚੇ ਲੈ ਗਏ, ਜਿਹੜਾ ਇਹ ਸਟਿਚ ਹੈ ਨਾ, ਇਹਦਾ ਜਿਹੜਾ ਗੈਪ ਹੋਊਗਾ ਆਹ ਵਾਲਾ, ਇਹ ਗੈਪ ਵਿੱਚ ਸੂਈ ਹੈ ਜਿਹੜੀ, ਉਹ ਆਪਣਾ ਧਾਗਾ ਜਿਹੜਾ ਇਹ ਉੱਪਰ ਆਊਗਾ ਇਸ ਗੈਪ ਦੇ ਵਿੱਚੋਂ, ਠੀਕ ਹੈ। ਇਹ ਜ਼ਰੂਰੀ ਨਹੀਂ ਕਿ ਇੱਥੋਂ ਸੈਂਟਰ 'ਚ ਹੀ ਲਿਆਉਣਾ, ਜੇ ਤੁਸੀਂ ਇਹਦੀ ਜੜ੍ਹ 'ਚੋਂ ਵੀ ਲਿਆਉਂਗੇ ਨਾ ਤਾਂ ਵੀ ਬਹੁਤ ਸੋਹਣਾ ਬਣਦਾ ਇਹ, ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਤਾਂ ਵੀ। ਅਤੇ ਤੁਸੀਂ ਥੋੜ੍ਹੀ ਜਿਹੀ ਗੈਪ ਛੱਡ ਕੇ ਇਹਨੂੰ ਇੱਥੋਂ ਵੀ ਲਿਆ ਸਕਦੇ ਹੋ ਉੱਪਰ, ਠੀਕ ਹੈ। ਇਹ ਕੋਈ ਨਹੀਂ ਵੀ ਫਿਕਸ ਨਹੀਂ ਹੈ ਕਿ ਕਿੱਥੋਂ ਦੀ ਤੁਸੀਂ ਉੱਪਰ ਲਿਆਉਣਾ ਥਰੈਡ, ਜਿੱਥੋਂ ਦੀ ਤੁਹਾਨੂੰ ਗੈਪ ਮਿਲਦਾ ਉੱਥੋਂ ਵੀ ਲਿਆ ਸਕਦੇ ਹੋ ਅਤੇ ਜਿਹੜਾ ਪਿਛਲਾ ਸਟਿਚ ਉਹਦੀ ਜੜ੍ਹ 'ਚੋਂ ਵੀ ਲਿਆ ਸਕਦੇ ਹੋ। ਫਿਰ ਇਹਨੂੰ ਟਾਈਟ ਕਰ ਦਿਓ। ਦੇਖੋ ਐਡਾ ਸਟਿਚ ਲੈ ਲਿਆ ਆਪਾਂ, ਸੂਈ ਗਈ ਨੀਚੇ। ਹੁਣ ਜਿਹੜਾ ਇਹਨਾਂ ਦਾ ਗੈਪ ਆ, ਆਹ ਪਹਿਲਾਂ ਸਟਿਚ ਆਪਣਾ ਕਵਰ ਕੀਤਾ ਵਾ, ਇੱਥੋਂ ਸੂਈ ਆਪਣੀ ਨੀਚੇ ਚਲੀ ਗਈ। ਜਿਹੜਾ ਇਹਨਾਂ ਦੋਨਾਂ ਦਾ ਇਹ ਵਾਲਾ ਗੈਪ ਆ ਨਾ, ਇਹਦੇ ਤੋਂ ਸੂਈ ਆਪਾਂ ਉੱਪਰ ਲੈ ਕੇ ਆਉਣੀ ਆ। ਲਓ ਜੀ, ਇੱਕ ਵਾਰੀ ਹੋਰ ਦੇਖੋ, ਇੱਥੋਂ ਆਪਣੀ ਸੂਈ ਗਈ ਨੀਚੇ, ਨੀਚੇ ਜਾ ਕੇ ਇਹਦਾ ਜਿਹੜਾ ਗੈਪ ਆ ਉਹਦੇ ਵਿੱਚੋਂ ਆਪਾਂ ਸੂਈ ਉੱਪਰ ਲੈ ਆਉਣੀ ਆ।
ਇੱਦਾਂ ਹੀ ਆਪਾਂ ਅੱਗੇ ਅੱਗੇ ਵਧੀ ਜਾਣਾ। ਹੁਣ ਦੇਖੋ, ਹੁਣ ਤਾਂ ਆਪਾਂ ਗੈਪ ਵਿੱਚੋਂ ਲਿਆਉਣੇ ਆ ਨਾ, ਜਿਵੇਂ ਸੂਈ ਇਹ ਜਿਵੇਂ ਆਹ ਗੈਪ ਆ, ਇਹਦੇ ਵਿੱਚੋਂ ਲਿਆਉਣੇ ਆ ਸੂਈ ਬਾਹਰ। ਤਾਂ ਹੁਣ ਆਪਾਂ ਅੱਗੇ ਮੈਂ ਤੁਹਾਨੂੰ ਥੋੜ੍ਹਾ ਜੜ ਚੋਂ ਦੀ ਸੂਈ ਬਾਹਰ ਲਿਆ ਕੇ ਦਿਖਾਉਣੀ ਆ ਧਾਗਾ। ਦੇਖੋ, ਸੇਮ ਚੀਜ਼ ਹੀ ਬਣੂਗੀ, ਕੁਛ ਨਹੀਂ ਫਰਕ। ਜਿਵੇਂ ਇੱਥੋਂ ਆਪਾਂ ਨੀਚੇ ਲੈ ਕੇ, ਜਿਵੇਂ ਆਹ ਨਾ ਇਹਦੀ ਜੜ ਚੋਂ ਲਿਆਂਦਾ ਆਪਾਂ ਉੱਪਰ, ਠੀਕ ਹੈ। ਜੜ ਚੋਂ ਬਸ ਤੁਸੀਂ ਹਾਲੇ ਨਾ ਹੀ ਟਰਾਈ ਕਰਿਓ, ਕਿਉਂਕਿ ਇਹਦੇ ਨਾਲ ਨਾ ਜਿਹੜਾ ਆਹ ਵਾਲਾ ਪਹਿਲਾਂ ਸਟੈਪ ਆਪਾਂ ਕੀਤਾ ਹੋਇਆ ਇਹ ਧਾਗਾ ਪਾੜ ਸਕਦਾ, ਇਸ ਲਈ ਤੁਸੀਂ ਥੋੜ੍ਹਾ ਗੈਪ ਹੀ ਰੱਖ ਲਿਓ। ਪਰ ਮੈਂ ਤੁਹਾਨੂੰ ਦੱਸਣਾ ਸੀ ਬਸ, ਇਸ ਲਈ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਚੀਜ਼। ਦੇਖੋ, ਉੱਥੇ ਹੀ ਲਿਆਂਦੀ। ਹੁਣ ਆਪਾਂ ਨੈਕਸਟ ਸਟੈਪ, ਨੈਕਸਟ ਟਾਂਕਾ ਭਰਿਆ, ਇਹਦੀ ਜੜ ਚੋਂ ਹੀ ਆਪਾਂ ਫੇਰ ਉੱਪਰ ਲਿਆਏ। ਦੇਖੋ, ਬਣ ਤਾਂ ਉਹੀ ਚੀਜ਼ ਰਹੀ ਹੈ ਨਾ, ਫਰਕ ਕੋਈ ਨਹੀਂ ਹੈਗਾ। ਇਸ ਲਈ ਦੋਨੇ ਤਰੀਕਿਆਂ ਨਾਲ ਤੁਸੀਂ ਟਰਾਈ ਕਰ ਸਕਦੇ ਹੋ, ਪਰ ਤੁਸੀਂ ਥੋੜ੍ਹਾ ਜਿਹਾ ਗੈਪ ਹੀ ਰੱਖ ਲਿਓ, ਫਿਰ ਧਾਗਾ ਨਹੀਂ ਉਲਝਣਾ। ਕਈ ਵਾਰ ਧਾਗਾ ਉਲਝ ਜਾਂਦਾ ਹੁੰਦਾ, ਜੇ ਆਪਾਂ ਉਸੇ ਦੀ ਜੜ ਚੋਂ ਲਿਆਵਾਂਗੇ ਧਾਗਾ ਪਾਟ ਜਾਂਦਾ ਹੁੰਦਾ, ਤਾਂ ਇਸ ਲਈ ਤੁਸੀਂ ਥੋੜ੍ਹਾ ਜਿਹਾ ਫਰਕ ਰੱਖ ਲਿਓ। ਦੇਖੋ, ਸੇਮ ਉਹੀ ਚੀਜ਼ ਬਣ ਰਹੀ ਹੈ, ਕੋਈ ਫਰਕ ਨਹੀਂ ਹੈ। ਤਾਂ ਇਹ ਹੈਗਾ ਸਟੈਮ ਸਟਿਚ, ਜਿਹੜਾ ਸਪੈਸ਼ਲ ਕਹਿ ਲਓ ਡੰਡੀਆਂ, ਡੰਡੀ ਟਾਂਕਾ ਹੀ ਕਹਿ ਸਕਦੇ ਹਾਂ ਆਪਾਂ। ਡੰਡੀ ਬਣਾਉਣ ਲਈ ਇਹ ਸਟਿਚ ਜਿਹੜਾ ਜ਼ਿਆਦਾ ਯੂਜ਼ ਕੀਤਾ ਜਾਂਦਾ। ਪਰ ਤੁਸੀਂ ਹਾਲੇ ਜੇ ਬਿਗਨਰ ਹੋ, ਸਿੱਖ ਰਹੇ ਹੋ, ਤਾਂ ਤੁਸੀਂ ਸੌਖੇ ਤੋਂ ਸੌਖਾ ਟਾਂਕਾ ਜਿਹੜਾ ਯੂਜ਼ ਕਰਿਓ। ਜਦੋਂ ਤੁਹਾਡਾ ਹੱਥ ਚੱਲ ਪਊਗਾ, ਐਕਸਪਰਟ ਹੋ ਜਾਓਗੇ, ਇੱਕ ਦੋ ਸੂਟ ਕੱਢ ਲਓਗੇ, ਇੱਕ ਦੋ ਡਿਜ਼ਾਈਨ ਬਣਾ ਲਓਗੇ, ਫਿਰ ਤੁਸੀਂ ਜਿਹੜਾ ਮਰਜ਼ੀ ਟਾਂਕਾ ਯੂਜ਼ ਕਰ ਲਿਓ, ਫਿਰ ਤਾਂ ਤੁਸੀਂ ਮਤਲਬ ਕਰ ਸਕਦੇ ਹੋ। ਨਹੀਂ ਤਾਂ ਫਿਰ ਤੁਹਾਨੂੰ ਆਸਾਨ ਆ ਜਿਹੜਾ ਉਹ ਯੂਜ਼ ਕਰਨਾ ਚਾਹੀਦਾ, ਉਹਦੇ ਨਾਲ ਤੁਹਾਡਾ ਛੇਤੀ ਕੰਮ ਹੋਊਗਾ। ਲਓ ਜੀ, ਇਹਨੂੰ ਆਪਾਂ ਕਰ ਦਈਏ ਫਟਾਫਟ ਕੰਪਲੀਟ। ਇਹ ਵੀ back stitch ਦੀ ਤਰ੍ਹਾਂ ਪਿੱਛੇ ਨੂੰ ਆਉਂਦਾ ਦੇਖੋ, ਪਰ ਇਹ ਨੀਚੇ ਤੋਂ ਆਉਂਦਾ ਪਿੱਛੇ ਦੀ। ਆਪਾਂ ਅੱਗੇ ਭਰਦੇ ਹਾਂ, ਫਿਰ ਪਿੱਛੇ ਨੂੰ ਮੋੜਦੇ ਹਾਂ, ਸੈਂਟਰ ਵਿੱਚੋਂ ਉੱਪਰ ਲਿਆਉਣੇ ਆ। ਲਓ ਜੀ, ਇਹ ਬਣ ਗਿਆ ਆਪਣਾ ਸਟੈਮ ਸਟਿਚ। ਹੁਣ ਆਪਾਂ ਨੈਕਸਟ 'ਤੇ ਮੂਵ ਕਰਦੇ ਹਾਂ। ਨੈਕਸਟ ਤੁਹਾਨੂੰ ਮੈਂ ਇੱਕ ਹੋਰ ਦੱਸਦੇ ਹਾਂ, ਆਸਾਨ ਜਿਹੀ ਦੱਸਾਂਗੀ ਇੱਕ ਚੀਜ਼ ਹੋਰ। ਦੇਖੋ, ਜਿਵੇਂ ਤੁਹਾਡੀ ਡੰਡੀ ਮੰਨ ਲਓ ਜਿੱਡੀ ਵੀ ਡੰਡੀ ਹੈ, ਇਹ ਮੰਨ ਲਓ ਆਪਣੀ ਸਾਰੀ ਡੰਡੀ ਹੈ, ਠੀਕ ਹੈ। ਇੱਥੋਂ ਇੱਥੇ ਸਿੱਧਾ ਟਾਂਕਾ ਭਰ ਦਿਓ ਜਿੱਡੀ ਤੁਹਾਡੀ ਡੰਡੀ ਹੈਗੀ ਆ। ਲਓ ਜੀ, ਭਰੀ ਗਈ। ਹੁਣ ਦੇਖੋ, ਇੱਦਾਂ ਤਾਂ ਇਹ ਖਰਾਬ ਹੋ ਸਕਦਾ ਟਾਂਕਾ, ਤਾਂ ਹੁਣ ਤੁਸੀਂ ਕੀ ਕਰਨਾ, ਜਿਵੇਂ ਆਹ ਲਾਈਨ ਹੈ ਨਾ, ਲਾਈਨ 'ਤੇ ਤੁਸੀਂ ਧਾਗਾ ਬਾਹਰ ਲਿਆਓ, ਇਹਨੂੰ ਸਾਈਡ 'ਤੇ ਕਰ ਲਿਓ, ਇਹਦੇ ਵਿੱਚ ਦੀ ਨਹੀਂ ਧਾਗਾ ਲੰਘਾਉਣਾ ਆਪਾਂ। ਪਰ ਇਹ ਟਾਈਟ ਹੋਣਾ ਚਾਹੀਦਾ, ਲੂਜ਼ ਵੀ ਨਹੀਂ ਹੋਣਾ ਚਾਹੀਦਾ, ਠੀਕ ਹੈ, ਸਹੀ ਹੋਣਾ ਚਾਹੀਦਾ, ਮਤਲਬ ਨਾ ਤਾਂ ਖਿੱਚ ਪਈ ਹੋਵੇ ਨਾ ਢਿੱਲ ਹੋਵੇ ਇਹਦੇ ਵਿੱਚ। ਤਾਂ ਜਿੱਥੋਂ ਆਪਾਂ ਧਾਗਾ ਬਾਹਰ ਕੱਢਿਆ ਨਾ, ਦੇਖੋ ਇੱਥੋਂ ਆਪਾਂ ਆਹ ਲਾਈਨ ਤੋਂ ਧਾਗਾ ਉੱਪਰ ਲਿਆਂਦਾ, ਜਿੱਥੋਂ ਆਪਾਂ ਉੱਪਰ ਲਿਆਂਦਾ ਇਹਦੇ ਉੱਤੋਂ ਦੀ, ਹੁਣ ਧਾਗਾ ਇੱਧਰਲੇ ਪਾਸੇ ਆ ਨਾ, ਇਹਦੇ ਉੱਪਰ ਦੀ ਇੱਥੋਂ ਹੀ ਆਪਾਂ ਨੀਚੇ ਲੈ ਜਾਣਾ। ਜਿੱਥੋਂ ਆਪਾਂ ਉੱਪਰ ਲਿਆਂਦਾ ਸੀ ਇੱਥੋਂ ਹੀ ਆਪਾਂ ਨੀਚੇ ਲੈ ਜਾਵਾਂਗੇ, ਠੀਕ ਹੈ। ਹੁਣ ਉੱਦਾਂ ਹੀ ਜਿੱਡਾ ਕੁ ਟਾਂਕਾ ਆਪਾਂ ਇਹ ਵਾਲਾ ਰੱਖਿਆ ਗਾ, ਐਡਾ ਕੁ ਹੋਰ ਭਰ ਲਓ। ਇੱਕ ਪਾਸੇ ਦੀ ਟਾਂਕਾ ਉੱਪਰ ਲਿਆਓ ਧਾਗਾ ਅਤੇ ਦੂਜੇ ਪਾਸੇ ਦੀ ਉਸੇ ਸੁਰਾਖ ਦੇ ਵਿੱਚ, ਉਸੇ ਸੁਰਾਖ 'ਚ ਲਿਜਾਉਂਗੇ ਤਾਂ ਫਿਨਿਸ਼ਿੰਗ ਜ਼ਿਆਦਾ ਵਧੀਆ ਆਊਗੀ, ਕਿਉਂਕਿ ਜਿਹੜਾ ਸਟੈਪ ਛੋਟਾ ਭਰਿਆ ਜਾਊਗਾ ਟਾਂਕਾ। ਜੇ ਤੁਸੀਂ ਨਵੇਂ ਥਾਂ ਤੋਂ ਨੀਚੇ ਲੈ ਕੇ ਜਾਓਗੇ ਧਾਗਾ ਤਾਂ ਉਹਦੇ ਨਾਲ ਸਟੈਪ ਥੋੜ੍ਹਾ ਵੱਡਾ ਹੋ ਜਾਊਗਾ। ਇਸ ਲਈ ਤੁਸੀਂ ਜਿੱਥੋਂ ਦੀ ਸੂਈ ਬਾਹਰ ਆਊਗੀ ਤੁਹਾਡੀ, ਬਿਲਕੁਲ ਆਸਾਨ ਹੈ, ਦੇਖੋ ਸਿੱਧਾ ਇੱਕ ਵੱਡਾ ਟਾਂਕਾ ਭਰੋ, ਉਹਨੂੰ ਦੱਬਣਾ ਹੈ ਬਸ, ਤਾਂ ਕਿ ਉਹ ਖਰਾਬ ਨਾ ਹੋਵੇ ਆਪਣਾ। ਦੇਖੋ ਇੱਕ ਥਾਂ ਤੋਂ ਆਪਣਾ ਉੱਪਰ ਜਾਂਦਾ, ਦੂਜੇ ਉਸੇ ਧਾਗੇ ਦੇ ਉੱਤੋਂ ਦੀ ਘੁੰਮ ਕੇ ਉਸੇ ਸੁਰਾਖ ਦੇ ਵਿੱਚ ਦੀ ਆਪਾਂ ਨੀਚੇ ਲੈ ਕੇ ਜਾਂਦੇ ਹਾਂ। ਬਿਲਕੁਲ ਆਸਾਨ, ਦੇਖੋ ਬਿਲਕੁਲ ਆਸਾਨ ਹੈ। ਬਸ ਇਹਦਾ ਤੁਹਾਨੂੰ ਇੰਨਾ ਕੁ ਧਿਆਨ ਰੱਖਣਾ ਪਵੇਗਾ ਕਿ ਜਿਹੜਾ ਤੁਸੀਂ ਇਹ ਵੱਡਾ ਸਟੈਪ ਭਰਿਆ ਇਹ ਨਾ, ਇਹ ਜ਼ਿਆਦਾ ਟਾਈਟ ਨਾ ਹੋਵੇ। ਮੈਂ ਥੋੜ੍ਹਾ ਜਿਹਾ ਦੂਰ ਭਰ ਰਹੀ ਹਾਂ ਤਾਂ ਕਿ ਆਪਣਾ ਛੇਤੀ ਨਿਬੜ ਜਾਵੇ, ਪਰ ਤੁਸੀਂ ਇੱਦਾਂ ਨਹੀਂ ਕਰਨਾ, ਨਿਬੇੜਨਾ ਨਹੀਂ, ਤੁਸੀਂ ਸ਼ੌਂਕ ਨਾਲ ਕਰਨਾ ਹੈ। ਦੇਖੋ ਇੱਕ ਆਪਾਂ ਇੱਥੇ ਜੇ ਭਰ ਦਿੰਦੇ ਹਾਂ, ਠੀਕ ਹੈ। ਸਟੈਪ ਤੁਸੀਂ ਆਹ ਸੇਮ ਰੱਖਣਾ ਸਾਈਜ਼, ਇੱਕ ਤਰ੍ਹਾਂ ਨਾਲ ਐਂ ਸਮਝੋ ਵੀ ਟਾਂਕਾ ਭਰ ਰਹੇ ਹੋ ਤੁਸੀਂ, ਜਿਵੇਂ ਆਪਾਂ ਆਹ ਟਾਂਕੇ ਸੇਮ ਰੱਖਿਆ ਨਾ, ਉੱਦਾਂ ਹੀ ਇਹ ਟਾਂਕਾ ਸੇਮ ਰੱਖਣਾ। ਦੇਖੋ ਆਹ ਕਿੰਨਾ ਸੋਹਣਾ ਲੱਗ ਰਿਹਾ, ਸੇਮ ਸੇਮ ਸਾਈਜ਼ ਸੇਮ ਹੋਣਾ ਚਾਹੀਦਾ, ਤਾਂ ਹੀ ਸੋਹਣਾ ਲੱਗੂਗਾ। ਆਹ ਚਲੋ ਆਪਾਂ ਕਰਤਾ ਇੱਕ ਵਾਰੀ, ਪਰ ਇੱਦਾਂ ਤੁਸੀਂ ਫਾਹਾ ਨਹੀਂ ਵੱਢਣਾ, ਪਿਆਰ ਨਾਲ ਕਰਨਾ, ਸੇਮ ਸਾਈਜ਼ ਰੱਖ ਕੇ ਕਰਨਾ, ਉਨਾ ਹੀ ਜਿਹੜਾ ਸੋਹਣਾ ਲੱਗੂ ਇਹ। ਲਓ ਜੀ, ਠੀਕ ਹੈ। ਹੁਣ ਇੱਕ ਆਪਾਂ ਹੋਰ ਸਿੱਖ ਲਈਏ। ਚੇਨ ਸਟਿਚ ਨਾਲ ਵੀ ਵੈਸੇ ਜਿਹੜਾ ਬਣ ਜਾਂਦਾ ਡੰਡੀ ਹੈ ਜਿਹੜੀ, ਚੇਨ ਸਟਿਚ ਵੀ ਆਪਾਂ ਕਰ ਲਾਂਗੇ। ਪਹਿਲਾਂ ਚਲੋ ਇੱਕ ਹੋਰ ਦੱਸਦੇ ਹਾਂ। ਜਿਵੇਂ ਆਪਾਂ back stitch ਕੀਤਾ ਨਾ, ਇੱਦਾਂ ਹੀ ਪਹਿਲਾਂ ਤਾਂ ਆਪਾਂ ਸਾਰੇ ਨੂੰ ਕਵਰ ਕਰ ਲਾਂਗੇ। ਇਹ ਮੈਂ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ ਇੱਕ ਵਾਰੀ ਕਵਰ, ਠੀਕ ਹੈ। ਆਹ back stitch ਜਿਹੜਾ ਆਪਾਂ ਯੂਜ਼ ਕੀਤਾ ਨਾ, ਇਹ ਵਾਲਾ ਇਹੀ ਯੂਜ਼ ਕਰਨਾ, ਠੀਕ ਹੈ। ਇੱਕ ਵਾਰੀ ਦੇਖੋ, ਹੁਣ ਆਪਾਂ ਇਹ back stitch ਨਾਲ ਜਿਹੜਾ ਕਵਰ ਕਰ ਲਿਆ, ਜਿਵੇਂ ਆਪਾਂ ਆਹ ਵਾਲਾ ਸਿੱਖਿਆ ਸੀ ਨਾ। ਹੁਣ ਆਪਾਂ ਕੀ ਕਰਨਾ, ਇੱਕ ਹੋਰ ਕਲਰ ਲੈਣਾ, ਜਿਵੇਂ ਆਪਾਂ ਲਾਈਟ ਡਾਰਕ ਦਾ ਕੰਬੀਨੇਸ਼ਨ ਬਣਾਉਣੇ ਹੁੰਦੇ ਆ। ਜਿਵੇਂ ਮੈਂ ਆਹ ਲੈ ਲਿਆ, ਇਹ ਤੋਂ ਲਾਈਟ ਮੇਰੇ ਕੋਲ ਗ੍ਰੀਨ ਹੈ ਨਹੀਂ ਨਾ, ਚਲੋ ਕੋਈ ਗੱਲ ਨਹੀਂ, ਦਿਖੇਗਾ ਇਹ ਵੀ। ਜਿਵੇਂ ਹੁਣ ਇਹ ਆਪਾਂ ਬਣਾਇਆ ਸਿੰਪਲ back stitch, ਠੀਕ ਹੈ। ਇਹ ਆਪਾਂ ਜਿੱਦਾਂ ਜਿਵੇਂ ਧਾਗਾ ਆਪਾਂ ਨੂੰ ਆਉਂਦਾ ਆਪਾਂ ਉਵੇਂ ਯੂਜ਼ ਕੀਤਾ, 6 ਲੜਾ ਹੁੰਦਾ ਨਾ, ਤਾਂ ਇਹਨੂੰ ਆਪਾਂ ਦੂਸਰਾ ਕਲਰ ਜਿਹੜਾ ਵੀ ਲੈਣਾ, ਤੁਸੀਂ ਜਿਹੜਾ ਮਰਜ਼ੀ ਲੈ ਲਓ, ਇਹਦੇ ਨਾਲ ਡਬਲ ਕੰਬੀਨੇਸ਼ਨ ਬਣਾਉਣ ਵਾਸਤੇ, ਚਾਹੇ ਲਾਈਟ ਡਾਰਕ ਕਰ ਲਓ ਚਾਹੇ ਹੋਰ ਕੋਈ ਵੀ। ਹੁਣ ਇਹਨੂੰ ਆਪਾਂ 3 ਲੜਾ ਲੈ ਲਿਆ, ਮਤਲਬ ਅੱਧਾ ਕਰ ਲਿਆ ਇਹਦੇ ਨਾਲ। ਜੇ ਤਾਂ ਆਪਾਂ ਇੰਨੇ ਲੜਾ ਹੀ ਇਹ ਯੂਜ਼ ਕਰੀਏ, ਦੋਨੋਂ ਥਰੈਡ ਹੀ ਆਪਾਂ ਸੇਮ ਸਾਈਜ਼ 'ਚ ਯੂਜ਼ ਕਰਾਂਗੇ, ਤਾਂ ਉਹਦੇ ਨਾਲ ਥੋੜ੍ਹਾ ਇਹ ਨਾ ਮੋਟਾ ਮੋਟਾ ਜਿਹਾ ਹੋ ਜਾਂਦਾ, ਸਫਾਈ ਘੱਟ ਆਉਂਦੀ ਹੈ, ਮਤਲਬ ਇੱਕ ਰੜਕਮੀ ਜਿਹੀ ਚੀਜ਼ ਬਣ ਜਾਂਦੀ ਹੈ। ਤਾਂ ਇਹ ਜੇ ਆਪਾਂ ਦੂਜਾ ਕਲਰ ਲਵਾਂਗੇ, ਜਿਹੜਾ ਆਪਾਂ ਇਹ ਜਿੰਨੇ ਮਰਜ਼ੀ ਲੜਾ ਲੈ ਲਓ, ਜਿਹੜਾ ਆਪਾਂ ਆਹ ਕਲਰ ਲੈਣਾ, ਦੂਸਰਾ ਕਲਰ ਲਵਾਂਗੇ ਜਿਹਦੇ ਨਾਲ ਆਪਾਂ ਮੇਨ ਡਿਜ਼ਾਈਨ ਬਣਾਉਣਾ, ਤਾਂ ਉਹ ਆਪਾਂ ਜਿਹੜਾ ਅੱਧਾ ਹੀ ਲਵਾਂਗੇ ਸਾਈਜ਼ 'ਚ, ਠੀਕ ਹੈ। ਇਹਦੇ ਨਾਲ ਜਿਹੜਾ ਡਿਜ਼ਾਈਨ ਸੋਹਣਾ ਬਣਦਾ, ਉਹ ਲੁੱਕ ਜਿਹੜੀ ਵਧੀਆ ਬਣ ਜਾਂਦੀ ਹੈ, ਕਿਉਂਕਿ ਇਹ ਕਵਰ ਕਰ ਲੈਂਦਾ ਉਹ ਜਿੰਨੀ ਕੁ ਗੈਪ ਆਪਾਂ ਨੂੰ ਕਵਰ ਕਰਨਾ ਉਨੀ ਕੁ ਚੀਜ਼ ਕਵਰ ਕਰ ਲੈਂਦਾ। ਜੇ ਇਹਨੂੰ 6 ਲੜਾ ਵਰਤਾਂਗੇ ਨਾ ਤਾਂ ਉਹ ਥੋੜ੍ਹਾ ਮੋਟਾ ਮੋਟਾ ਜਿਹਾ ਬਣ ਜਾਂਦਾ ਡਿਜ਼ਾਈਨ, ਓਨਾ ਵਧੀਆ ਨਹੀਂ ਦਿਖਦਾ ਹੈਗਾ। ਯੂਜ਼ ਕਰ ਸਕਦੇ ਹੋ ਤੁਸੀਂ। ਹੁਣ ਆਪਾਂ ਕੀ ਕਰਨਾ, ਇਹਦੀ ਜੜ੍ਹ ਚੋਂ ਹੀ ਆਪਾਂ ਇਹਨੂੰ ਬਾਹਰ ਕੱਢ ਲਿਆ। ਹੁਣ ਜਿਹੜਾ ਆਪਣੇ ਕੋਲ ਇਹ ਤੋਪੇ ਨੇ ਨਾ, ਦੇਖੋ ਇਹਦੇ ਵਿੱਚ ਗੈਪ ਹੋਊਗਾ ਨਾ ਆਪਣੇ ਕੋਲੇ, ਜਿਹੜਾ ਵੀ ਆਪਾਂ ਤੋਪਾ ਭਰਦੇ ਹਾਂ ਉਹਦੇ ਵਿੱਚ ਗੈਪ ਤਾਂ ਹੁੰਦਾ ਹੀ ਹੈ, ਇਹਦੇ ਵਿੱਚ ਵੀ ਹੋਊਗਾ, ਇਹਨਾਂ ਵਿੱਚ ਵੀ ਹੈਗਾ। ਤਾਂ ਉੱਥੋਂ ਆਪਾਂ ਐਂ ਕੱਢ ਲੈਣਾ ਇਹਦੇ ਵਿੱਚ ਦੀ, ਠੀਕ ਹੈ, ਇਹਦੇ ਵਿੱਚ ਦੀ ਕੱਢਣਾ, ਕੱਢ ਲਿਆ ਜੀ। ਹੁਣ ਕੀ ਕਰਨਾ ਆਪਾਂ, ਹੁਣ ਅਗਲੇ ਤੋਪੇ ਦੇ ਵਿੱਚ ਦੀ ਕੱਢਣਾ, ਇੱਕ ਪਾਸਿਓਂ ਹੀ, ਇੱਧਰੋਂ ਹੀ, ਜਿੱਧਰੋਂ ਹੀ ਸ਼ੁਰੂ ਕਰ ਲਿਆ, ਚਾਹੇ ਤਾਂ ਖੱਬੇ ਪਾਸਿਓਂ ਸ਼ੁਰੂ ਕਰ ਲਓ ਚਾਹੇ ਸੱਜੇ ਪਾਸਿਓਂ ਕਰ ਲਓ। ਹੁਣ ਜਿਵੇਂ ਮੈਂ ਸੱਜੇ ਪਾਸਿਓਂ ਸ਼ੁਰੂ ਕਰ ਲਿਆ ਤਾਂ ਸੱਜੇ ਪਾਸਿਓਂ ਤੁਸੀਂ ਇਹਨੂੰ ਇੱਦਾਂ ਕਵਰ ਕਰਦੇ ਜਾਣਾ, ਬਸ ਕੁਛ ਵੀ ਨਹੀਂ ਕਰਨਾ, ਸੱਜੇ ਪਾਸੇ ਨੂੰ ਕਵਰ ਕਰਦੇ ਜਾਇਓ ਬਸ, ਠੀਕ ਹੈ। ਇੱਦਾਂ ਆਪਾਂ ਕਵਰ ਕਰਦੇ ਜਾਣਾ ਹਰੇਕ ਟਾਂਕੇ ਨੂੰ, ਜਿਹੜਾ ਵੀ ਆਪਣਾ ਟਾਂਕਾ ਭਰਿਆ ਹੋਇਆ, ਤੋਪਾ ਭਰਿਆ ਹੋਇਆ ਜਿਵੇਂ, ਉਹਨੂੰ ਕਵਰ ਕਰਦੇ ਜਾਣਾ ਬਸ। ਇਹ ਨਾ ਜਿਹੜਾ ਕਲਰ ਆ ਉਹਨਾਂ ਦਿਖ ਨਹੀਂ ਰਿਹਾ, ਕੋਈ ਹੋਰ ਕਲਰ ਲੈ ਕੇ ਦੇਖੀਏ, ਦਿਖ ਨਹੀਂ ਰਿਹਾ ਹੈ ਨਾ। ਲਓ ਜੀ, ਉਹ ਦਿਖ ਨਹੀਂ ਰਿਹਾ ਸੀ। ਹੁਣ ਆਪਾਂ ਨੇ ਯੈਲੋ ਕਲਰ ਲੈ ਲਿਆ, I think ਇਹ ਦਿਸੂਗਾ, ਪਤਾ ਨਹੀਂ ਰੰਗ ਹੀ ਇੱਦਾਂ ਦੇ ਨੇ, ਚਲੋ ਕੋਈ ਗੱਲ ਨਹੀਂ, ਦਿਖਦਾ ਇਹ ਤਾਂ ਕਾਫੀ। ਤਾਂ ਇੱਦਾਂ ਹੀ ਬਸ ਤੁਸੀਂ ਨਾ ਇੱਕ ਪਾਸਿਓਂ ਦੂਜੇ ਪਾਸੇ ਨੂੰ ਲੰਘਾਈ ਜਾਣਾ ਬਸ, ਉਹ ਆਪੇ ਹੀ ਵਲ ਆ ਜਿਹੜਾ ਪਈ ਜਾਊ, ਕੁਛ ਵੀ ਨਹੀਂ ਕਰਨਾ ਤੁਸੀਂ, ਬਸ ਵਲ ਆਪੇ ਪਈ ਜਾਊਗਾ, ਉਹਦੇ ਵਿੱਚ ਦੀ ਲੰਘਾਈ ਜਾਣਾ। ਤਾਂ ਇਹਦੇ ਨਾਲ ਡਬਲ ਸ਼ੇਡ ਆ ਜਿਹੜਾ ਇਹ ਲੁੱਕ ਬਣੂਗੀ, ਬਹੁਤ ਸੋਹਣਾ ਲੱਗਦਾ ਇਹ ਜਦੋਂ ਬਣਿਆ ਹੁੰਦਾ। ਡੰਡੀ ਬਣਾ ਸਕਦੇ ਹੋ ਤੁਸੀਂ, ਬਾਰਡਰ 'ਤੇ ਵੀ ਤੁਸੀਂ ਇੱਦਾਂ ਕੁਛ ਕਰ ਸਕਦੇ ਹੋ, ਜਾਂ ਜਿਵੇਂ ਆਪਾਂ ਬਾਕਸ ਬਣਾ ਸਕਦੇ ਹਾਂ ਨਾ, ਬਾਕਸ ਦੇ ਵਿੱਚ ਕੋਈ ਫੁੱਲ ਪਾਉਣਾ ਹੈ ਤਾਂ ਆਪਾਂ ਦੋ ਸ਼ੇਡ ਦੇ ਨਾਲ ਇਹ ਬਾਕਸ ਦੀ ਜਿਹੜੀ ਆਊਟਲਾਈਨਿੰਗ ਇਹਦੇ ਨਾਲ ਦੇ ਸਕਦੇ ਹਾਂ। ਤਾਂ ਵਧੀਆ ਜਿਹੜੀ ਲੁੱਕ ਬਣ ਕੇ ਨਿਕਲਦੀ ਹੈ ਇਹਦੀ। ਤਾਂ ਤੁਸੀਂ ਇਹ ਚੀਜ਼ ਵੀ ਟਰਾਈ ਕਰ ਸਕਦੇ ਹੋ। ਇਹ ਤੁਸੀਂ running stitch ਦੇ ਨਾਲ ਵੀ ਕਰ ਸਕਦੇ ਹੋ ਇਹੀ ਸੇਮ ਚੀਜ਼, ਅਤੇ ਤੁਸੀਂ back stitch ਨਾਲ ਵੀ ਇਹੀ ਚੀਜ਼ ਕਰ ਸਕਦੇ ਹੋ। ਦੇਖੋ ਕੁਛ ਵੀ ਨਹੀਂ ਕਰਨਾ, ਬਸ ਇੱਦਾਂ ਹੀ ਤੁਸੀਂ ਕਵਰ ਕਰਦੇ ਜਾਣਾ ਤੇ ਇੱਥੋਂ ਜਿੱਥੋਂ ਤੁਹਾਡਾ ਖਤਮ ਹੋਇਆ ਉੱਥੇ ਤੁਸੀਂ ਨੀਚੇ ਲੈ ਜਾਓਗੇ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਡਬਲ ਸ਼ੇਡ ਬਣ ਰਹੀ ਹੈ ਨਾ ਪੂਰੀ। ਲਾਈਟ ਡਾਰਕ ਦਾ ਵੀ ਕਰ ਸਕਦੇ ਹੋ ਤੁਸੀਂ, ਜਾਂ ਜਿਵੇਂ ਇਹ ਆਪਾਂ ਦੋ ਸ਼ੇਡ ਅਲੱਗ-ਅਲੱਗ ਲੈਤੇ ਨੇ ਯੈਲੋ ਤੇ ਗ੍ਰੀਨ, ਇਹ ਵੀ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗੇ। ਤਾਂ ਇਹੀ ਚੀਜ਼ ਤੁਸੀਂ running stitch ਨਾਲ ਕਰ ਸਕਦੇ ਹੋ, ਜਿਵੇਂ ਇਹ ਵੀ ਤੁਹਾਨੂੰ ਕਰਕੇ ਦਿਖਾਵਾਂ। ਦੇਖੋ ਆਪਾਂ ਇਹ ਵੀ ਕਰ ਲੈਂਦੇ ਹਾਂ ਟਰਾਈ। ਜੇ ਤੁਸੀਂ running stitch ਨਾਲ ਇਹ ਚੀਜ਼ ਕਰਨੀ ਹੈ ਤਾਂ ਭਲਾਂ ਦੀ ਤੁਸੀਂ 6 ਲੜਾ ਹੀ ਲੈ ਸਕਦੇ ਹੋ ਧਾਗਾ, ਕਿਉਂਕਿ ਇਹਦੇ ਵਿੱਚ ਗੈਪ ਹੈਗਾ, ਗੈਪ ਫਿਲ ਕਰਨ ਲਈ ਆਪਾਂ ਨੂੰ ਉਨਾ ਹੀ ਜਿਹੜਾ ਥਰੈਡ ਯੂਜ਼ ਹੋ ਜਾਊਗਾ। ਦੇਖੋ ਇਹ ਵੀ ਉਹੀ ਚੀਜ਼ ਹੈ, ਇਹ 'ਚ ਬਸ ਥੋੜ੍ਹਾ ਜਿਹਾ ਟਾਂਕਾ ਵੱਡਾ ਦਿਸੂਗਾ ਤੇ ਉਹਦਾ ਰੀਜ਼ਨ ਇਹ ਹੈ ਕਿ ਆਪਾਂ ਇਹਦੇ ਵਿੱਚ ਗੈਪ ਛੱਡਿਆ ਹੋਇਆ। ਦੇਖੋ ਸੇਮ ਚੀਜ਼ ਬਣ ਰਹੀ ਹੈ, ਬਸ ਇਹ 'ਚ ਸੰਘਣਾ ਇਸ ਕਰਕੇ ਬਣਦਾ ਕਿ ਆਹ ਚੀਜ਼ ਛੋਟੀ ਹੈ, ਇਹਦੇ 'ਚ ਆਹ ਜਿਹੜਾ ਗੈਪ ਆ ਨਾ ਵਿੱਚ ਉਹ ਵੀ ਕਵਰ ਕਰਨਾ ਆਪਾਂ, ਇਸ ਲਈ ਇਹ ਥੋੜ੍ਹਾ ਜਿਹਾ ਟਾਂਕਾ ਤੁਹਾਨੂੰ ਵੱਡਾ ਦਿਸੂਗਾ ਇਹਦੇ ਵਿੱਚ। ਤਾਂ ਸੇਮ ਚੀਜ਼ ਦੇਖੋ, ਉਹੀ ਸੇਮ ਚੀਜ਼ ਕਰਨੀ ਆ, ਬਸ ਧਾਗਾ ਹੀ ਘੁਮਾਉਣਾ ਆਪਾਂ, ਬਸ ਇਹਦੇ ਵਿੱਚ ਦੀ ਘੁਮਾਈ ਜਾਓ। ਇਹਦੇ ਵਿੱਚ ਤੁਸੀਂ 6 ਲੜਾ ਵੀ ਲੈ ਸਕਦੇ ਹੋ ਕਿਉਂਕਿ ਇਹਦੇ ਵਿੱਚ ਗੈਪ ਹੈਗਾ ਤੇ ਉਹ ਕਵਰ ਹੋ ਜਾਊਗਾ। ਲਓ ਜੀ ਦੇਖੋ ਦੋਨੇ ਹੀ ਸੋਹਣੇ ਲੱਗਦੇ ਨੇ। ਆਹ ਥੋੜ੍ਹਾ ਬਰੀਕ ਬਣ ਗਿਆ, ਇਹ ਥੋੜ੍ਹਾ ਜਿਹਾ ਉਹ ਹੋ ਗਿਆ। ਤਾਂ ਇੱਦਾਂ ਤੁਸੀਂ ਹੁਣ ਟਰਾਈ ਕਰ ਲਓ। ਵੱਖ-ਵੱਖ ਆਪਾਂ ਸਟੈਮ ਸਟਿਚ ਨੇ ਜਿਹੜੇ ਜਾਂ ਡੰਡੀਆਂ ਬਣਾਉਣ ਵਾਸਤੇ ਵੱਖ-ਵੱਖ ਟਾਂਕੇ ਆਪਾਂ ਸਿੱਖ ਲਏ ਨੇ, 4-5 ਬਹੁਤ ਨੇ, ਵੈਸੇ ਹੋਰ ਬਹੁਤ ਨੇ, ਇਹਨਾਂ ਦਾ ਕੋਈ ਅੰਤ ਨਹੀਂ ਹੈਗਾ, ਜਿੰਨੇ ਮਰਜ਼ੀ ਸਿੱਖੀ ਜਾਓ। ਪਰ ਤੁਹਾਨੂੰ ਇੱਕ ਡਿਜ਼ਾਈਨ ਬਣਾਉਣ ਲਈ, ਸੂਟ ਦਾ ਤਿਆਰ ਕਰਨ ਵਾਸਤੇ ਤੁਹਾਨੂੰ ਇਨਫ ਨੇ ਇੰਨੇ ਕੁ ਜਿਹੜੇ ਸਟੈਮ ਸਟਿਚ ਨੇ ਜਾਂ ਕਹਿ ਲਓ ਡੰਡੀਆਂ ਦੇ ਟਾਂਕੇ ਨੇ। ਡੰਡੀਆਂ ਬਣਾਉਣ ਲਈ ਤੁਸੀਂ ਇਹਨਾਂ ਵਿੱਚੋਂ ਜਿਹੜੇ ਮਰਜ਼ੀ ਟਾਂਕੇ ਨੂੰ ਯੂਜ਼ ਕਰ ਲਓ। ਠੀਕ ਹੈ ਜੀ, ਤਾਂ ਟਰਾਈ ਕਰੋ, ਫਿਰ ਸਿੱਖ ਲਓ ਇਹਨਾਂ ਨੂੰ, ਬਹੁਤ ਆਸਾਨ ਨੇ, ਕੁਛ ਵੀ ਔਖਾ ਨਹੀਂ ਹੈਗਾ ਇਹਦੇ ਵਿੱਚ, ਸੋਹਣੇ ਵੀ ਲੱਗਦੇ ਨੇ। ਸਾਰੇ ਟਰਾਈ ਕਰਕੇ ਦੇਖਿਓ, ਜਿਹੜਾ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਉਹ ਯੂਜ਼ ਕਰ ਲਿਓ। ਠੀਕ ਹੈ ਜੀ, ਹੁਣ ਨੈਕਸਟ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਪੱਤੀਆਂ ਬਣਾਉਣੀਆਂ। ਠੀਕ ਹੈ, ਪੱਤੀਆਂ ਜਾਂ ਫੁੱਲ ਜਿਹੜਾ ਵੀ ਆਪਾਂ ਸਹੀ ਹੋਊਗਾ, ਆਪਾਂ ਦੋਨੇ ਚੀਜ਼ਾਂ ਕਰ ਲਵਾਂਗੇ। ਠੀਕ ਹੈ ਜੀ, ਓਕੇ, ਬਾਏ ਬਾਏ।